ਤਾਂ ਵੱਧ ਰਹੀ ਗਰਮੀ 'ਚ ਲਗਾਤਾਰ ਲੋਕ ਹਿਮਾਚਲ ਘੁੰਮਣ ਜਾ ਰਹੇ ਨੇ, ਪਰ ਉੱਥੇ ਹੀ ਜੇਕਰ ਤੁਸੀਂ ਹਿਮਾਚਲ ਜਾ ਰਹੇ ਹੋ ਤਾਂ ਇਹਨਾਂ ਖਾਸ ਗੱਲਾਂ ਦਾ ਵੀ ਧਿਆਨ ਰੱਖਿਓ। ਹਾਦਸੇ ਬਹੁਤ ਹੋ ਰਹੇ ਨੇ, ਹਰ ਮੋੜ ਤੇ ਦੋ ਦੋ ਤਿੰਨ ਤਿੰਨ ਗੱਡੀਆਂ ਟਕਰਾ ਰਹੀਆਂ ਨੇ। ਤਾਂ ਇਸੇ ਦਰਮਿਆਨ ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ, ਚੰਬਾ ਦੇ ਵਿੱਚ ਇੱਕ ਮਹਿੰਦਰਾ ਥਾਰ ਜਿਹੜੀ ਆ ਉਹ 300 ਫੁੱਟ ਖੱਡ ਚੋਂ ਡਿੱਗਦਿਆਂ ਸਿੱਧੀ ਰਾਵੀ 'ਚ ਜਾ ਡਿੱਗੀ, ਤਾਂ ਜਿਸ ਤੋਂ ਬਾਅਦ ਵੱਡੇ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਹੈ, ਦੋ ਲੋਕਾਂ ਦੀ ਮੌਤ ਹੋ ਗਈ ਹੈ ਔਰ ਇੱਕ ਜ਼ਖਮੀ ਹੈ। ਤਾਂ ਇਹ ਤਸਵੀਰ ਵੀ ਤੁਹਾਨੂੰ ਇੱਕ ਅਸੀਂ ਦਿਖਾ ਰਹੇ ਹਾਂ। ਤਾਂ ਇਹਨਾਂ ਦਾ ਇੱਕ ਜਿਹੜਾ ਵਿਅਕਤੀ ਗੰਭੀਰ ਜ਼ਖਮੀ ਹੈ, ਉਸ ਦਾ ਇਲਾਜ ਚੱਲ ਰਿਹਾ ਹੈ। ਰਾਵੀ ਨਦੀ ਦੇ ਵਿੱਚ ਇਹ ਥਾਰ 300 ਫੁੱਟ ਉਚਾਈ ਤੋਂ ਡਿੱਗਦੀ ਹੈ ਔਰ ਲੁੜਕਦੀ ਹੀ ਜਾਂਦੀ ਹੈ। ਤਾਂ ਜਿਸ ਤਰ੍ਹਾਂ ਥਾਰ ਦੇ ਹਾਲ ਤੁਸੀਂ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਤੜਫ ਤੜਫ ਕੇ ਉਹਨਾਂ ਦੀ ਮੌਕੇ ਤੇ ਸਾਹ ਉਹਨਾਂ ਨੇ ਛੱਡੇ, ਕਿਉਂਕਿ ਜਦੋਂ ਰਾਵੀ 'ਚ ਡਿੱਗੇ ਤਾਂ ਆਲੇ ਦੁਆਲੇ ਕੋਈ ਵੀ ਅਜਿਹਾ ਸਾਧਨ ਨਹੀਂ ਸੀ ਕਿ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾ ਸਕੇ। ਤਾਂ ਇਸ ਵਕਤ ਦੀ ਬਹੁਤ ਵੱਡੀ ਖਬਰ ਹਿਮਾਚਲ ਤੋਂ ਸਾਹਮਣੇ ਆ ਰਹੀ ਹੈ, ਚੰਬਾ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਹੈ। ਔਰ ਇਸੇ ਦਰਮਿਆਨ ਗੱਲ ਕੀਤੀ ਜਾਵੇ ਤਾਂ ਇਸੇ ਦਰਮਿਆਨ ਗੱਲ ਕੀਤੀ ਜਾਵੇ, ਜੇਕਰ ਤੁਸੀਂ ਘੁੰਮਣ ਫਿਰਨ ਜਾ ਰਹੇ ਹੋ ਜ਼ਰੂਰ ਜਾਓ, ਪਰ ਇਹਨਾਂ ਚੀਜ਼ਾਂ ਦਾ ਧਿਆਨ ਜ਼ਰੂਰ ਰੱਖੋ। ਇਹ ਕੀਮਤੀਆਂ ਜਾਨਾਂ ਬਹੁਤ ਜਾ ਰਹੀਆਂ ਨੇ ਹਿਮਾਚਲ ਦੇ ਵਿੱਚ, ਖਾਸ ਕਰ ਪਿਛਲੇ 4-5 ਦਿਨਾਂ ਦੇ ਵਿੱਚ ਬਹੁਤ ਵੱਡੇ ਹਾਦਸੇ, ਚਾਹੇ ਬੱਸਾਂ ਦੀ ਗੱਲ ਕਰੀਏ, ਚਾਹੇ ਵੱਡੀਆਂ ਗੱਡੀਆਂ ਦੀ ਗੱਲ ਕਰੀਏ, ਛੋਟੀ ਗੱਡੀਆਂ ਦੀ ਗੱਲ ਕਰੀਏ, ਕਿਉਂਕਿ ਹਰ ਮੋੜ ਦੇ ਉੱਤੇ ਕਈ ਵਾਰ ਮੁੰਡਿਆਂ ਦੀ ਰਫ਼ਤਾਰ ਗੱਡੀ ਚਲਾਉਣ ਦੀ ਜ਼ਿਆਦਾ ਹੋ ਜਾਂਦੀ ਹੈ, ਜਿਸ ਕਰਕੇ ਅਜਿਹੇ ਹਾਦਸੇ ਵਾਪਰ ਜਾਂਦੇ ਨੇ। ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਥਾਰ ਦਾ ਹਾਲ ਦੇਖ ਸਕਦੇ ਹੋ ਤੁਸੀਂ ਕੀ ਹੋਇਆ ਪਿਆ। ਕਾਲੀ ਥਾਰ ਹੈ ਔਰ ਕਿੱਥੋਂ ਦੇ ਇਹ ਮੁੰਡੇ ਰਹਿਣ ਵਾਲੇ ਸੀ ਇਸ ਦੇ ਬਾਰੇ ਹਾਲੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਦੋ ਮੁੰਡਿਆਂ ਦੀ ਮੌਕੇ ਤੇ ਮੌਤ ਹੋਈ ਦੱਸੀ ਜਾ ਰਹੀ ਹੈ ਔਰ ਇੱਕ ਜ਼ਖਮੀ ਦੱਸਿਆ ਜਾ ਰਿਹਾ ਹੈ। ਤਾਂ ਬਹੁਤ ਵੱਡੀ ਤੇ ਅਹਿਮ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਥਾਰ ਦੇ ਨਾਲ ਵੱਡਾ ਹਾਦਸਾ ਵਾਪਰਿਆ।